ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਸਰ ਇਹ ਦੇਖਿਆ ਗਿਆ ਹੈ ਕਿ ਕੋਈ ਵੀ ਜਦੋਂ ਸਥਾਪਿਤ ਹੋਏ ਸਿਸਟਮ ਨੂੰ ਤੋੜ ਕੇ ਆਪਣੇ ਲਈ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਉਹ ਸਿਸਟਮ ਨਵਿਆਂ ਦੇ ਪੈਰ ਹੀ ਨਹੀਂ ਲੱਗਣ ਦਿੰਦਾ। ਸਾਰਾ ਤਾਣਾ ਬਾਣਾ ਮਿਲ ਕੇ ਇਸ ਤਰ੍ਹਾਂ ਉਲਝਾ ਲੈਂਦਾ ਹੈ ਕਿ ਜਦੋਂ ਤੱਕ ਸਮਝ ਲੱਗਦੀ ਹੈ, ਉਦੋਂ ਤੱਕ ਸਮਾਂ ਹੀ ਖਤਮ ਹੋ ਜਾਂਦਾ ਹੈ। ਨੌ ਸਿੱਖੀਏ ਹਨ, ਇਹਨਾਂ ਦੇ ਵੱਸ ਦੀ ਨਹੀਂ ਸਰਕਾਰ ਚਲਾਉਣਾ, ਇਹੋ ਜਿਹੇ ਦੋਸ਼ ਲੋਕਾਂ ਦੀ ਕਚਹਿਰੀ ਦੇ ਵਿੱਚ ਲਗਾਏ ਜਾਂਦੇ ਹਨ, ਜਿਹੜੇ ਪ੍ਰਵਾਨ ਵੀ ਹੋ ਜਾਂਦੇ ਨੇ। ਲੋਕ ਇਹਨਾਂ ਦੋਸ਼ਾਂ ਨੂੰ ਪ੍ਰਵਾਨ ਵੀ ਕਰ ਲੈਂਦੇ ਨੇ, ਕਿਉਂਕਿ ਲੋਕਾਂ ਦੀਆਂ ਉਮੀਦਾਂ ਟੁੱਟ ਚੁੱਕੀਆਂ ਹੁੰਦੀਆਂ ਹਨ। ਜਿੰਨੇ ਜ਼ਿਆਦਾ ਜੋਸ਼ ਤੇ ਚਾਅ ਦੇ ਨਾਲ ਉਹ ਬਦਲਵੇਂ ਲੋਕਾਂ ਨੂੰ ਚੁਣ ਕੇ ਲਿਆਏ ਹੁੰਦੇ ਹਨ, ਓਨੇ ਹੀ ਮਾਯੂਸ ਉਹ ਆਪਣੇ ਨਾਇਕਾਂ ਦੀ ਅਸਫਲਤਾ ਤੋਂ ਹੁੰਦੇ ਹਨ ਤੇ ਫਿਰ ਲੰਮੇ ਸਮੇਂ ਤੱਕ ਸੁਪਨਾ ਦੇਖਣ ਦਾ ਹੌਸਲਾ ਹੀ ਨਹੀਂ ਕਰਦੇ। ਜਦੋਂ ਵੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਨਾਂ ਨਾਲ ਵੀ ਕੁਝ ਅਜਿਹਾ ਹੀ ਹੋ ਰਿਹਾ ਹੈ। ਤੀਜੇ ਦਿਨ ਕੋਈ ਨਾ ਕੋਈ ਮਹਿਕਮਾ ਹੜਤਾਲ ਤੇ ਚਲਿਆ ਜਾਂਦਾ ਹੈ। ਕਦੇ ਮਾਸਟਰ ਤੇ ਕਦੇ ਪਟਵਾਰੀ, ਕਦੇ ਬਿਜਲੀ ਬੋਰਡ ਤੇ ਕਦੇ ਪੀਆਰਟੀਸੀ, ਕਦੇ ਡਾਕਟਰ ਤੇ ਕਦੇ ਬਾਬੂ। ਸਾਢੇ ਤਿੰਨ ਸਾਲ ਬਾਅਦ ਵੀ ਇਹ ਚਰਚਾ ਆਮ ਸੁਣਨ ਨੂੰ ਮਿਲਦੀ ਹੈ ਕਿ ਅਫਸਰਸ਼ਾਹੀ ਸਰਕਾਰ ਦੀ ਸੁਣਦੀ ਨਹੀਂ ਹੈ। ਹਰ ਕਦਮ ਤੇ, ਹਰ ਫੈਸਲੇ ਤੇ ਰਾਹ ਦੇ ਵਿੱਚ ਫਾਨਾ ਫਸਾਇਆ ਜਾਂਦਾ ਹੈ, ਅੜਿੱਕੇ ਪੈਦਾ ਕੀਤੇ ਜਾਂਦੇ। ਹੁਣ ਜਦੋਂ ਸਰਕਾਰ ਦੀ ਨਸ਼ੇ ਵਿਰੁੱਧ ਕਾਰਵਾਈ ਲੋਕਾਂ ਦੇ ਵਿੱਚ ਥੋੜਾ ਘਰ ਕਰਨ ਲੱਗੀ ਸੀ, ਲੋਕਾਂ ਨੂੰ ਵਿਸ਼ਵਾਸ ਹੋਣ ਲੱਗਿਆ ਸੀ ਕਿ ਸਰਕਾਰ ਕੋਈ ਨਾ ਕੋਈ ਕਾਰਵਾਈ ਕਰ ਰਹੀ ਹੈ, ਸੰਜੀਦਾ ਹੋਈ ਹੈ ਨਸ਼ੇ ਦੇ ਖਿਲਾਫ ਲੜਨ ਨੂੰ ਜਾਂ ਨਸ਼ੇ ਨੂੰ ਖਤਮ ਕਰਨ ਦੇ ਲਈ, ਤਾਂ ਪੰਜਾਬ ਪੁਲਿਸ ਦੇ ਹੀ ਇੱਕ ਅਫਸਰ ਵੱਲੋਂ ਅਦਾਲਤ ਦੇ ਵਿੱਚ ਸਰਕਾਰ ਖਿਲਾਫ ਦੋਸ਼ ਲਾਏ ਗਏ ਹਨ ਕਿ ਐਨਡੀਪੀਐਸ ਐਕਟ ਅਧੀਨ ਦਰਜ ਤਿੰਨ ਸੌ ਤੋਂ ਵੀ ਵੱਧ ਐਫ ਆਈ ਆਰ ਤੇ ਜਾਣ ਬੁੱਝ ਕੇ ਕੋਈ ਕਾਰਵਾਈ ਨਹੀਂ ਹੋ ਰਹੀ। ਸਿਰਫ ਕੋਰੀਅਰ ਲੈਵਲ ਦੇ ਹੀ ਇਹਨਾਂ ਨੂੰ ਰੋਕਿਆ ਗਿਆ ਹੈ ਕਿ ਜਿਹੜੇ ਬੰਦੇ ਉਸ ਨਸ਼ੇ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਥੋੜ੍ਹੀ ਥੋੜ੍ਹੀ ਮਾਤਰਾ 'ਚ ਲੈ ਕੇ ਜਾਂਦੇ ਨੇ, ਸਿਰਫ ਉਹਨਾਂ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਜਾਂਚ ਨੂੰ ਉੱਥੇ ਤੱਕ ਹੀ ਸੀਮਤ ਰੱਖਿਆ ਗਿਆ ਹੈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਵੀ ਇਸ ਸੰਬੰਧ ਦੇ ਵਿੱਚ ਮੰਗ ਲਿਆ ਹੈ। ਚੀਫ ਜਸਟਿਸ ਸ਼ੀਲ ਨਾਗੂ ਤੇ ਜਸਟਿਸ ਸੰਜੀਵ ਬੈਰੀ ਦੀ ਡਿਵੀਜ਼ਨ ਬੈਂਚ ਦੇ ਨਾਲ ਹੀ ਪਟੀਸ਼ਨਕਰਤਾ ਨੂੰ ਇਹ ਵਾਰਨਿੰਗ ਵੀ ਦਿੱਤੀ ਹੈ ਕਿ ਜੇ ਪੀਆਈਐਲ ਫਜ਼ੂਲ ਨਿਕਲੀ ਤਾਂ ਡਿਸਮਿਸ ਕਰਨ ਦੇ ਨਾਲ ਨਾਲ ਤੁਹਾਡੇ ਤੇ ਅਦਾਲਤ ਜੁਰਮਾਨਾ ਵੀ ਲਾਵੇਗੀ। ਇਹ ਪਟੀਸ਼ਨਕਰਤਾ ਨੂੰ ਕਹਿ ਦਿੱਤਾ ਗਿਆ ਹੈ। ਹੁਣ ਪਟੀਸ਼ਨਕਰਤਾ ਹੈ ਕੌਣ? ਇਹ ਨੇ DSP ਵਰਿੰਦਰ ਕੁਮਾਰ, ਜਿਹੜੇ ਪੀਏਪੀ ਦੀ ਨੌਵੀਂ ਬਟਾਲੀਅਨ ਦੇ ਹਨ ਤੇ ਸਪੈਸ਼ਲ ਟਾਸਕ ਫੋਰਸ ਦੇ ਵਿੱਚ ਤਾਇਨਾਤ ਅਫਸਰ ਸਨ, ਤੇ ਉਹਨਾਂ ਵੱਲੋਂ ਇਹ ਦੋਸ਼ ਲਗਾਏ ਗਏ ਨੇ ਕਿ ਇੱਕ ਸਿੰਥੈਟਿਕ ਡਰੱਗ ਐਲਪਰਾ ਸੇਫ, ਜਿਸ ਦੇ ਵਿੱਚ ਐਲਪਰੋਜ਼ੋਲੈਮ ਕੈਮੀਕਲ ਹੁੰਦਾ ਹੈ, ਪੰਜਾਬ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਇਸ ਦਾ ਪ੍ਰਸਾਰ ਹੋ ਰਿਹਾ ਹੈ, ਇਸ ਨੂੰ ਵੇਚਿਆ ਜਾ ਰਿਹਾ ਹੈ। DSP ਕੁਮਾਰ, ਜਿਨ੍ਹਾਂ ਦੇ ਖਿਲਾਫ ਐਂਟੀ ਨਾਰਕੋਟਿਕ ਟਾਸਕ ਫੋਰਸ ਨੇ ਪਿਛਲੇ ਸਾਲ ਹੀ ਕਰਪਸ਼ਨ ਕੇਸ ਦਰਜ ਕੀਤਾ ਸੀ, ਉਹ ਅਦਾਲਤ ਨੂੰ ਕਹਿੰਦੇ ਹਨ ਕਿ ਅਜਿਹੇ ਸੈਂਕੜੇ ਕੇਸਾਂ ਦੀ ਜਾਂਚ ਕਦੇ ਵੀ ਕੋਰੀਅਰ ਗ੍ਰਿਫਤਾਰ ਕਰਨ ਤੋਂ ਅੱਗੇ ਹੀ ਨਹੀਂ ਵਧੀ ਹੈ। ਉਹਨਾਂ ਨੇ ਦਾਅਵਾ ਕੀਤਾ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੀ ਤਿੰਨ ਸੌ ਤੋਂ ਵੱਧ ਐਫ ਆਈ ਆਰ ਦਰਜ ਕੀਤੀਆਂ ਗਈਆਂ ਸੀ, ਪਰ ਹਜੇ ਤੱਕ ਵੱਖ-ਵੱਖ ਅਦਾਲਤਾਂ ਦੀ ਹਦਾਇਤਾਂ ਤੋਂ ਬਾਅਦ ਵੀ ਕਿਸੇ ਨੇ ਜਾਂਚ ਦਵਾਈਆਂ ਨੂੰ ਬਣਾਉਣ ਵਾਲੀਆਂ ਕੰਪਨੀਆਂ ਤੱਕ ਲੈ ਕੇ ਜਾਣ ਦੀ ਹਿੰਮਤ ਨਹੀਂ ਕੀਤੀ ਹੈ। DSP ਨੇ ਅੱਗੇ ਇਹ ਵੀ ਕਿਹਾ ਕਿ ਜਦੋਂ ਮੈਂ ਸਪੈਸ਼ਲ ਟਾਸਕ ਫੋਰਸ ਦੇ ਵਿੱਚ ਤੈਨਾਤ ਸੀ ਤਾਂ ਵੀਹ ਫਰਵਰੀ ਦੋ ਹਜ਼ਾਰ ਚੌਵੀ ਨੂੰ ਐਫ ਆਈ ਆਰ ਨੰਬਰ ਇਕੱਤੀ ਦਰਜ ਕੀਤੀ ਗਈ ਸੀ ਮੋਹਾਲੀ ਐਸ ਟੀ ਐਫ ਥਾਣੇ ਵਿੱਚ, ਜਿਸ ਵਿੱਚ ਦੋ ਸੌ ਪਝੱਤਰ ਕਰੋੜ ਦੇ ਨਸ਼ੀਲੇ ਪਦਾਰਥ ਫੜੇ ਗਏ ਸੀ ਤੇ ਦਵਾਈਆਂ ਦੀਆਂ ਫੈਕਟਰੀਆਂ ਤੇ ਗੋਦਾਮਾਂ ਵਿੱਚੋਂ ਸੱਤ ਸੌ ਪੈਂਹਠ ਕਿਲੋ ਪਾਊਡਰ ਵੀ ਬਰਾਮਦ ਹੋਇਆ ਸੀ। ਉਹਨਾਂ ਨੇ ਦੋਸ਼ ਲਗਾਏ ਕਿ ਜਾਂਚ ਦੇ ਵਿੱਚ ਵੱਡੀਆਂ ਵੱਡੀਆਂ ਦਵਾਈਆਂ ਦੀਆਂ ਕੰਪਨੀਆਂ ਦਾ ਪਰਦਾਫਾਸ਼ ਹੋਇਆ ਸੀ, ਜੋ ਕਿ ਵੱਡੇ ਪੱਧਰ ਤੇ ਨਸ਼ੀਲੀਆਂ ਦਵਾਈਆਂ ਬਣਾਉਣ ਤੇ ਵੇਚਣ ਦੇ ਵਿੱਚ ਸ਼ਾਮਲ ਹੈ। ਪਟੀਸ਼ਨ ਵਿੱਚ ਅੱਗੇ ਦਾਅਵਾ ਕੀਤਾ ਗਿਆ ਹੈ ਕਿ ਜ਼ਿਲ੍ਹਿਆਂ ਦੇ ਐਸਐਸਪੀਆਂ ਤੋਂ ਜਾਣਕਾਰੀ ਇਕੱਠੀ ਕੀਤੀ ਗਈ ਹੈ ਤਾਂ ਸਿਰਫ ਐਲਪਰਾ ਸੇਫ ਨਾਲ ਸੰਬੰਧਿਤ ਹੀ ਤਿੰਨ ਸੌ ਤੋਂ ਵੱਧ ਐਫ ਆਈ ਆਰਾਂ ਦੋ ਹਜ਼ਾਰ ਤੇਈ ਦੇ ਵਿੱਚ ਦਰਜ ਹੋਈਆਂ ਸੀ, ਪਰ ਫਿਰ ਵੀ ਜਾਂਚ ਕੋਰੀਅਰਾਂ ਨੂੰ ਫੜਨ ਤੋਂ ਅੱਗੇ ਨਹੀਂ ਵਧੀ। DSP ਨੇ ਅੰਮ੍ਰਿਤਸਰ ਸਦਰ ਥਾਣੇ ਵਿੱਚ ਬਾਈ ਜਨਵਰੀ ਦੋ ਹਜ਼ਾਰ ਤੇਈ ਨੂੰ ਦਰਜ ਐਫ ਆਈ ਆਰ ਨੰਬਰ ਤੇਈ ਦਾ ਜ਼ਿਕਰ ਵੀ ਕੀਤਾ, ਜਿਸ ਦੇ ਵਿੱਚ ਇਹ ਦੋਸ਼ ਲਗਾਏ ਗਏ ਹਨ ਕਿ ਇੱਕ ਫਾਰਮਾ ਕੰਪਨੀ ਨੇ ਸੀਨੀਅਰ ਅਫਸਰ ਨੂੰ ਤਿੰਨ ਕਰੋੜ ਦੀ ਰਿਸ਼ਵਤ ਦਿੱਤੀ ਸੀ ਆਪਣੇ ਖਿਲਾਫ ਹੋ ਰਹੀ ਜਾਂਚ ਨੂੰ ਰੋਕਣ ਦੇ ਲਈ। ਐਫ ਆਈ ਆਰ ਇਕੱਤੀ ਜਿਹੜੀ ਹੈ, ਉਸ ਦੇ ਵਿੱਚ ਵੀ ਪੰਤਾਲੀ ਲੱਖ ਦੀ ਰਿਸ਼ਵਤ ਇਹਨਾਂ ਕੰਪਨੀਆਂ ਦੇ ਮਾਲਕਾਂ ਨੇ ਦਿੱਤੀ ਸੀ ਕਿ ਸਾਨੂੰ ਬਚਾ ਲਿਆ ਜਾਵੇ। DSP ਨੇ ਇਹ ਵੀ ਕਿਹਾ ਕਿ ਮੇਰੇ ਤੇ ਸੀਨੀਅਰ ਅਫਸਰਾਂ ਨੇ ਚੁੱਪ ਰਹਿਣ ਦੇ ਲਈ ਦਬਾਅ ਪਾਇਆ ਤੇ ਮੈਨੂੰ ਸਪੈਸ਼ਲ ਟਾਸਕ ਫੋਰਸ ਤੋਂ ਬਾਹਰ ਕਰ ਦਿੱਤਾ ਗਿਆ ਤੇ ਫਿਰ ਮੇਰੇ ਤੇ ਇਹ ਝੂਠਾ ਮੁਕੱਦਮਾ ਰਿਸ਼ਵਤ ਦਾ ਪਾ ਦਿੱਤਾ ਗਿਆ। ਪਿਛਲੇ ਸਤੰਬਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਐਫ ਆਈ ਆਰ ਲਿਖੀ ਗਈ ਸੀ ਤੇ ਉਸ ਵਿੱਚ ਕਿਹਾ ਗਿਆ ਸੀ ਕਿ DSP ਨੇ ਕਥਿਤ ਤੌਰ ਤੇ ਪੰਤਾਲੀ ਲੱਖ ਰੁਪਏ ਰਿਸ਼ਵਤ ਲਈ ਹੈ ਫਾਰਮਾ ਕੰਪਨੀ ਨੂੰ ਕਾਨੂੰਨੀ ਮੁਸੀਬਤਾਂ ਤੋਂ ਬਚਾਉਣ ਦੇ ਲਈ। ਪਰ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਹੀ ਹਾਈ ਕੋਰਟ ਦੇ ਜੱਜ ਵਿਨੋਦ ਐਸ ਭਰਦਵਾਜ ਨੇ ਸੀਬੀਆਈ ਨੂੰ ਮੁੱਢਲੀ ਜਾਂਚ ਕਰਨ ਦੇ ਹੁਕਮ ਦੇ ਦਿੱਤੇ ਸੀ ਤੇ ਐਸਟੀਐਫ ਨੂੰ ਅੱਗੇ ਇਸ ਐਫ ਆਈ ਆਰ ਤੇ ਕਾਰਵਾਈ ਕਰਨ ਤੋਂ ਰੋਕ ਲਗਾ ਦਿੱਤੀ ਸੀ। ਇਹ ਕਿਹਾ ਸੀ, ਉਦੋਂ ਵੀ DSP ਵੱਲੋਂ ਆਪਣੇ ਤੇ ਝੂਠਾ ਕੇਸ ਪਾਉਣ ਦੇ ਦੋਸ਼ ਲਾਏ ਗਏ ਸੀ, ਜਿਸ ਦੇ ਚਲਦਿਆਂ ਜੱਜ ਨੇ ਜਾਂਚ ਸੀਬੀਆਈ ਨੂੰ ਸੌਂਪ ਦਿੱਤੀ ਸੀ। ਪੰਜਾਬ ਸਰਕਾਰ ਵੱਲੋਂ ਸੀਨੀਅਰ ਵਕੀਲ ਸਲਿਲ ਸਬਲੋਕ ਨੇ ਪਟੀਸ਼ਨ ਦੇ ਖਿਲਾਫ ਜਿਰ੍ਹਾ ਕਰਦਿਆਂ ਹੋਇਆ ਉਹਨਾਂ ਨੇ ਕਿਹਾ ਕਿ ਚੱਲ ਰਹੀਆਂ ਜਾਂਚਾਂ ਨੂੰ ਰੋਕਣ ਦੇ ਲਈ ਪਬਲਿਕ ਇੰਟਰਸਟ ਲਿਟੀਗੇਸ਼ਨ ਯਾਨੀ ਕਿ ਪੀਆਈਐਲ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਇਹ ਤਿੰਨ ਸੌ ਐਫ ਆਈ ਆਰਾਂ ਦਾ ਜ਼ਿਕਰ ਕਰ ਰਿਹਾ ਹੈ, ਪਰ ਕਿਸੇ ਵੀ ਐਫ ਆਈ ਆਰ the detail ਇਸ ਪਟੀਸ਼ਨ ਦੇ ਵਿੱਚ ਨਹੀਂ ਦਿੱਤੀ ਗਈ। ਅਦਾਲਤ ਦੀ ਨਿਗਰਾਨੀ ਹੇਠ ਜਾਂਚ ਦੀ ਮੰਗ ਕਰ ਰਿਹਾ ਹੈ, ਜਦ ਕਿ ਇੱਕ ਐਫ ਆਈ ਆਰ ਦੇ ਵਿੱਚ ਤਾਂ ਖੁਦ ਆਪ ਇਹ ਜਾਂਚ ਅਧਿਕਾਰੀ ਸੀ। ਐਫ ਆਈ ਆਰ ਇਕੱਤੀ, ਜਿਸ ਦੀ ਜਾਂਚ ਸੀਬੀਆਈ ਦੇ ਕੋਲ ਹੈ, ਉਹ ਵੀ ਸਿੰਗਲ ਜੱਜ ਦੀ ਇੱਕ ਬੈਂਚ ਦੇ ਕੋਲ ਪੈਂਡਿੰਗ ਹੈ। ਅੱਠ ਅਗਸਤ ਨੂੰ ਉਸ ਦੀ ਤਰੀਕ ਪਈ ਹੋਈ ਹੈ। ਇਸ ਤੇ ਖੁਦ ਫਾਰਮਾ ਕੰਪਨੀਆਂ ਤੋਂ ਰਿਸ਼ਵਤ ਲੈਣ ਦੇ ਆਰੋਪ ਲੱਗੇ ਹੋਏ ਨੇ, ਦੋਸ਼ ਲੱਗੇ ਹੋਏ ਨੇ। ਸਬਲੋਕ ਨੇ ਸੁਪਰੀਮ ਕੋਰਟ ਦੇ ਫੈਸਲਿਆਂ ਦਾ ਵੀ ਹਵਾਲਾ ਦਿੱਤਾ, ਜਿੱਥੇ ਉਹਨਾਂ ਨੇ ਪੀਆਈਐਲ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਜੋ ਪੀਆਈਐਲਾਂ ਦਿਖਾਈਆਂ ਇਸ ਤਰ੍ਹਾਂ ਜਾਂਦੀਆਂ ਨੇ ਕਿ ਇਹ ਲੋਕਾਂ ਦੇ ਹਿੱਤ ਦੇ ਵਿੱਚ ਹਨ, ਪਰ ਅਸਲ ਵਿੱਚ ਉਹ ਆਪਣੇ ਨਿੱਜੀ ਵਿਵਾਦਾਂ ਨੂੰ ਸੈਟਲ ਕਰਨ ਦੇ ਲਈ ਜਾਂ ਹੱਲ ਕਰਨ ਦੇ ਲਈ ਇੱਕ ਮੁਖੌਟਾ ਹੁੰਦੀਆਂ ਨੇ। ਉਹਨਾਂ ਖਿਲਾਫ ਸੁਪਰੀਮ ਕੋਰਟ ਵੱਲੋਂ ਚੇਤਾਵਨੀ ਦਿੱਤੀ ਗਈ ਸੀ। ਹੁਣ ਕੀ ਹੈ ਇਹ ਐਲਪਾ ਐਲਪਰਾਸੇਫ ਡਰੱਗ ਜਿਸ ਦੀ ਗੱਲ ਕੀਤੀ ਜਾ ਰਹੀ ਹੈ? ਐਲਪਰਾਸੇਫ ਦਵਾਈ ਕੀ ਹੈ? ਇਹ ਇੱਕ ਪ੍ਰਸਕ੍ਰਿਪਸ਼ਨ ਡਰੱਗ ਹੈ, ਮਤਲਬ ਡਾਕਟਰ ਜਦ ਤੱਕ ਤੁਹਾਨੂੰ ਲਿਖ ਕੇ ਨਹੀਂ ਦਿੰਦਾ ਕਿ ਤੁਹਾਨੂੰ ਇਸ ਦਵਾਈ ਦੀ ਲੋੜ ਹੈ, ਕੈਮਿਸਟ ਇਸ ਦਵਾਈ ਨੂੰ ਵੇਚ ਨਹੀਂ ਸਕਦੇ। ਇਹ ਦਵਾਈ ਟੈਨਸ਼ਨ ਤੇ ਐਂਗਜ਼ਾਇਟੀ ਵਾਸਤੇ ਹੈ। ਜਦੋਂ ਤੁਸੀਂ ਬਹੁਤ ਜ਼ਿਆਦਾ ਚਿੰਤਾ ਵਿੱਚ, ਸੋਚ ਵਿੱਚ ਹੁੰਦੇ ਹੋ ਜਾਂ ਤੁਹਾਨੂੰ ਘਬਰਾਹਟ ਹੋ ਰਹੀ ਹੁੰਦੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਠੀਕ ਹੋ, ਉਦੋਂ ਇਹ ਦਵਾਈ ਦਿੱਤੀ ਜਾਂਦੀ ਹੈ। ਔਰ ਇਸ ਦਾ ਕੰਮ ਜੋ ਹੁੰਦਾ ਹੈ, ਉਹ ਦਿਮਾਗ ਦੀ ਗਤੀਵਿਧੀ ਜੋ ਕਿ ਬਹੁਤ ਜ਼ਿਆਦਾ ਤੇਜ਼ ਹੋ ਗਈ ਹੁੰਦੀ ਹੈ, ਉਸ ਨੂੰ ਹੌਲੀ ਕਰਨਾ ਹੁੰਦਾ ਹੈ, ਥੋੜ੍ਹਾ ਸਲੋ ਡਾਊਨ ਕਰਨਾ ਹੁੰਦਾ ਹੈ, ਤਾਂ ਕਿ ਤੁਸੀਂ ਤਣਾਅ ਤੇ ਚਿੰਤਾ ਤੋਂ, ਟੈਨਸ਼ਨ ਤੋਂ, ਐਂਗਜ਼ਾਇਟੀ ਤੋਂ ਮੁਕਤੀ ਪਾ ਸਕੋ, ਠੀਕ ਹੋ ਸਕੋ। ਉੱਤਰਾਖੰਡ ਦੀ ਇੱਕ ਕੰਪਨੀ ਇਹ ਦਵਾਈ ਬਣਾਉਂਦੀ ਹੈ। ਹੁਣ ਇਹਦੇ ਜਿਹੜੀ ਦਵਾਈ ਹੈ, ਕੀ ਇਹ ਇਕੱਲੀ ਇੱਕੋ ਕੰਪਨੀ ਭਾਰਤ ਦੇ ਵਿੱਚ ਬਣਾ ਰਹੀ ਹੈ? ਨਹੀਂ। ਜਿਹੜਾ ਐਲਪਰਾਜ਼ੋਲੈਮ ਕੈਮੀਕਲ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਨੂੰ ਇਸ ਦਵਾਈ ਬਣਾਉਣ ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ ਹੈ, ਇਸ ਸਾਲਟ ਨਾਲ ਬਹੁਤ ਸਾਰੀਆਂ ਕੰਪਨੀਆਂ ਇਹ ਦਵਾਈ ਬਣਾ ਰਹੀਆਂ ਹਨ ਐਂਗਜ਼ਾਇਟੀ ਤੇ ਟੈਨਸ਼ਨ ਵਾਸਤੇ, ਔਰ ਇਹਦੇ ਵਿੱਚ ਕਈ ਵੱਡੀਆਂ ਮਲਟੀ ਨੈਸ਼ਨਲ ਕੰਪਨੀਆਂ ਵੀ ਸ਼ਾਮਲ ਹਨ ਜੋ ਇਸ ਦਵਾਈ ਨੂੰ ਬਣਾਉਂਦੀਆਂ ਹਨ। ਕੀ ਇਹ ਪਹਿਲੀ ਵਾਰ ਕੋਈ ਕੇਸ ਸਾਹਮਣੇ ਆਇਆ ਹੈ ਕਿ ਦਵਾਈ ਨੂੰ ਨਸ਼ੇ ਦੇ ਤੌਰ ਤੇ ਵਰਤਿਆ ਗਿਆ ਹੋਵੇ?
ਅੱਜ ਦਾ ਨਹੀਂ, ਪਿਛਲੇ ਬਹੁਤ ਦਹਾਕਿਆਂ ਦਾ ਇਹ ਚਲਨ ਆਮ ਹੈ ਕਿ ਕੈਮਿਸਟ ਬਿਨਾਂ ਡਾਕਟਰ ਦੀ ਲਿਖੀ ਹੋਈ ਪਰਚੀ ਤੋਂ ਅਜਿਹੀਆਂ ਦਵਾਈਆਂ, ਜਿਨ੍ਹਾਂ ਨੂੰ ਸੈਡੇਟਿਵਸ ਵੀ ਕਿਹਾ ਜਾਂਦਾ ਹੈ ਜਾਂ ਜਿਨ੍ਹਾਂ ਦੇ ਵਿੱਚ ਅਫੀਮ ਜਾਂ ਹੋਰ ਨਸ਼ੀਲੇ ਪਦਾਰਥ ਦੀ ਮਾਤਰਾ ਵੀ ਸ਼ਾਮਲ ਹੁੰਦੀ ਹੈ, ਇੱਥੋਂ ਤੱਕ ਕਿ ਕਫ ਸਿਰਪਸ ਜਿਹੜੇ ਆਪਾਂ ਖੰਘ ਖਾਂਸੀ ਲਈ ਲੈਂਦੇ ਹਾਂ, ਉਸ ਜਿਨ੍ਹਾਂ ਵਿੱਚ ਅਲਕੋਹਲ ਦੀ ਮਾਤਰਾ ਹੁੰਦੀ ਹੈ, ਇਹਨਾਂ ਸਾਰੀਆਂ ਦਵਾਈਆਂ ਨੂੰ, ਚਾਹੇ ਉਹ ਪੇਨ ਕਿਲਰਸ ਹੋਣ, ਇਹਨਾਂ ਨੂੰ ਨੌਜਵਾਨ ਕਈ ਮਿਸਯੂਜ਼ ਕਰਦੇ ਨੇ, ਇਕੱਠੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਦਾ ਸੇਵਨ ਕਰਦੇ ਨੇ ਤਾਂ ਕਿ ਉਹਨਾਂ ਨੂੰ ਉਸ ਨਸ਼ੇ ਦਾ ਇੱਕ ਕਿੱਕ ਮਿਲ ਸਕੇ ਜੋ ਉਹਨਾਂ ਨੂੰ ਸ਼ਾਇਦ ਚਾਹੀਦਾ ਹੁੰਦਾ ਹੈ ਜਾਂ ਕਿਸੇ ਹੋਰ ਨਸ਼ੇ ਤੋਂ ਨਹੀਂ ਮਿਲਦਾ। ਇਹਦੇ ਵਿੱਚ ਕੀ ਉਹ ਕੰਪਨੀਆਂ ਦੋਸ਼ੀ ਨੇ ਜਿਹੜੀਆਂ ਇਸ ਨੂੰ ਦਵਾਈ ਦੇ ਤੌਰ ਤੇ ਬਣਾਉਂਦੀਆਂ ਨੇ, ਜਾਂ ਉਹ ਕੈਮਿਸਟ ਦੋਸ਼ੀ ਨੇ ਜਿਹੜੇ ਬਿਨਾਂ ਡਾਕਟਰ ਦੀ ਪਰਚੀ ਤੇ ਇਸ ਨੂੰ ਵੇਚਦੇ ਨੇ? ਬਹੁਤ ਵਾਰ ਅਜਿਹਾ ਦੇਖਣ ਨੂੰ ਮਿਲਿਆ ਹੈ ਕਿ ਕੈਮਿਸਟਾਂ ਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ, ਪੁਲਿਸ ਵੱਲੋਂ ਗ੍ਰਿਫਤਾਰੀਆਂ ਵੀ ਹੁੰਦੀਆਂ ਨੇ, ਬੜੀ ਵੱਡੀ ਮਾਤਰਾ ਦੇ ਵਿੱਚ ਨਸ਼ੀਲੀਆਂ ਗੋਲੀਆਂ ਫੜੀਆਂ ਵੀ ਜਾਂਦੀਆਂ ਨੇ। ਪਰ ਇਸ ਦੇ ਵਿੱਚ ਕਈ ਵਾਰ ਇਹ ਵੀ ਸਾਹਮਣੇ ਆਇਆ ਹੈ ਕਿ ਜਿਹੜੇ ਡਰੱਗ ਇੰਸਪੈਕਟਰ ਨੇ ਸਰਕਾਰਾਂ ਵੱਲੋਂ ਰੱਖੇ ਗਏ ਹੁੰਦੇ ਨੇ ਇਸ ਤਰ੍ਹਾਂ ਦੀ ਪ੍ਰੈਕਟਿਸ ਨੂੰ ਰੋਕਣ ਦੇ ਲਈ, ਉਹ ਵੀ ਇਸ ਨਜਾਇਜ਼ ਕੰਮ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਕੀ ਕੰਪਨੀਆਂ ਕੋਈ ਵੀ ਖੋਲ੍ਹ ਕੇ ਕਿਸੇ ਤਰੀਕੇ ਦੀ ਇਸ ਤਰ੍ਹਾਂ ਦੀਆਂ ਦਵਾਈਆਂ ਬਣਾ ਸਕਦਾ ਹੈ, ਉਹਨਾਂ ਦੀ ਮੈਨੂਫੈਕਚਰਿੰਗ ਕਰ ਸਕਦਾ ਹੈ? ਕੀ ਕੋਈ ਕਾਨੂੰਨ ਦੇ ਅੰਤਰਗਤ ਇਹਨਾਂ ਦੀ ਮੈਨੂਫੈਕਚਰਿੰਗ ਨਹੀਂ ਆਉਂਦੀ? ਇੱਥੇ ਵੀ ਬਿਲਕੁਲ ਕਾਨੂੰਨ ਹਨ, ਭਾਰਤ ਦੇ ਵਿੱਚ ਹਰ ਤਰ੍ਹਾਂ ਦੇ ਕਾਨੂੰਨ ਨੇ। ਕੋਈ ਵੀ ਕੰਪਨੀ ਕਿਸੇ ਤਰ੍ਹਾਂ ਦੀ ਵੀ ਜਦੋਂ ਮੈਨੂਫੈਕਚਰਿੰਗ ਕਰਦੀ ਹੈ, ਬਣਾਉਂਦੀ ਹੈ, ਤਾਂ ਉਹਨਾਂ ਨੂੰ ਕਿੰਨੇ ਕੈਮੀਕਲ ਖਰੀਦੇ ਗਏ, ਕਿੰਨੀ ਮਾਤਰਾ 'ਚ ਖਰੀਦੇ ਗਏ, ਉਹਨਾਂ ਤੋਂ ਕਿੰਨੀ ਦਵਾਈ ਬਣ ਸਕਦੀ ਸੀ, ਕੀ ਉਨੀ ਦਵਾਈ ਬਣੀ, ਉਹ ਸਾਰੇ ਰਿਕਾਰਡ ਉਹ ਸਰਕਾਰ ਨਾਲ ਸ਼ੇਅਰ ਕਰਨੇ ਪੈਂਦੇ ਨੇ ਕਿ ਅਸੀਂ ਇੰਨਾ ਕੱਚਾ ਮਾਲ ਖਰੀਦਿਆ, ਇਸ ਤੋਂ ਇੰਨਾ ਮਾਲ ਤਿਆਰ ਹੋ ਸਕਦਾ ਸੀ, ਸਾਡੀ ਫੈਕਟਰੀ ਵੱਲੋਂ ਇੰਨਾ ਮਾਲ ਤਿਆਰ ਕੀਤਾ ਗਿਆ, ਜੇ ਤਿਆਰ ਮਾਲ ਘੱਟ ਹੈ ਤਾਂ ਉਹ ਵੇਸਟੇਜ ਦੇ ਵਿੱਚ ਗਿਆ, ਉਹ ਕੈਮੀਕਲ ਕਿੱਥੇ ਵਰਤਿਆ ਗਿਆ, ਕੀ ਉਹਨਾਂ ਦੀ ਫੈਕਟਰੀ ਦੇ ਵਿੱਚ ਹਜੇ ਵੀ ਉਹ ਕੈਮੀਕਲ ਬਚਿਆ ਹੋਇਆ ਮੌਜੂਦ ਹੈ, ਇਹ ਸਾਰੀ ਜਾਣਕਾਰੀ ਵੀ ਸਰਕਾਰ ਦੇ ਨਾਲ ਸਾਂਝੀ ਕਰਨੀ ਪੈਂਦੀ ਹੈ। ਕਿਹੜੇ ਕੈਮਿਸਟ ਨੂੰ ਕਿੰਨੀ ਮਾਤਰਾ ਦੇ ਵਿੱਚ ਇਹ ਦਵਾਈਆਂ, ਬਣੀਆਂ ਹੋਈਆਂ ਦਵਾਈਆਂ ਵੇਚੀਆਂ ਗਈਆਂ, ਇਸ ਦੇ ਰਿਕਾਰਡ ਵੀ ਸਰਕਾਰਾਂ ਕੋਲ ਜਾਂਦੇ ਨੇ। ਸੋ ਇੰਨਾ ਆਸਾਨ ਨਹੀਂ ਹੈ ਇਹ ਕਹਿ ਦੇਣਾ ਕਿ ਕੋਈ ਵੀ ਬੰਦਾ ਫੈਕਟਰੀ ਲਾ ਕੇ ਇਸ ਨੂੰ ਗੈਰ ਕਾਨੂੰਨੀ ਢੰਗ ਦੇ ਨਾਲ ਬਾਜ਼ਾਰ ਦੇ ਵਿੱਚ ਬਹੁਤ ਆਸਾਨੀ ਨਾਲ ਨਸ਼ੇ ਦੀ ਤਰ੍ਹਾਂ ਵੇਚ ਸਕਦਾ ਹੈ। ਇਸ ਨੂੰ ਵੇਚਣ ਦਾ ਜ਼ਿਆਦਾਤਰ ਤਰੀਕਾ ਕੈਮਿਸਟਾਂ ਦੇ ਥਰੂ ਹੀ ਹੁੰਦਾ ਹੈ ਤੇ ਉਹ ਜ਼ਿੰਮੇਵਾਰੀ ਕੈਮਿਸਟਾਂ ਦੀ ਹੁੰਦੀ ਹੈ ਕਿ ਉਹਨਾਂ ਨੇ ਇਹ ਰਿਕਾਰਡ ਰੱਖਣਾ ਹੁੰਦਾ ਹੈ ਕਿ ਅਸੀਂ ਇਹ ਗੋਲੀਆਂ ਅੱਗੇ ਕਿੰਨੀਆਂ ਵੇਚੀਆਂ, ਕਿਹਨੂੰ ਵੇਚੀਆਂ ਤੇ ਕਿਹੜੇ ਡਾਕਟਰ ਨੇ ਪਰਚੀ ਲਿਖ ਕੇ ਦੱਸਿਆ ਸੀ ਕਿ ਇਸ ਮਰੀਜ਼ ਨੂੰ ਤੁਸੀਂ ਇਹ ਦਵਾਈ ਦੇ ਦਿਓ। ਉਹਦਾ ਸਾਰਾ ਰਿਕਾਰਡ ਕੈਮਿਸਟ ਲਈ ਰੱਖਣਾ ਜ਼ਰੂਰੀ ਹੁੰਦਾ ਹੈ। ਜੇ ਉਹ ਰਿਕਾਰਡ ਨਹੀਂ ਰੱਖਦਾ ਜਾਂ ਉਸ ਦੇ ਵਿੱਚ ਫਰਕ ਹੈ ਤਾਂ ਉਸ ਕੈਮਿਸਟ ਦੇ ਉੱਤੇ ਪੁਲਿਸ ਕਾਰਵਾਈ ਕਰ ਸਕਦੀ।
ਸੋ ਇਸ ਤਰੀਕੇ ਨਾਲ ਕਹਿ ਦੇਣਾ ਕਿ ਇੱਕ ਇਕੱਲੀ ਕੰਪਨੀ ਇਸ ਤਰ੍ਹਾਂ ਦਵਾਈਆਂ ਬਣਾ ਕੇ ਧੜੱਲੇ ਨਾਲ ਬਹੁਤ ਵੱਡੀ ਮਾਤਰਾ 'ਚ ਪੰਜਾਬ 'ਚ ਵੇਚ ਰਹੀ ਹੈ ਤੇ ਉਸ ਦਾ ਕੋਈ ਰਿਕਾਰਡ ਨਹੀਂ ਹੈ, ਪੁਲਿਸ ਨੂੰ ਰਿਸ਼ਵਤ ਦੇ ਕੇ ਉਸ ਦੇ ਉੱਪਰ ਮਿੱਟੀ ਪਾਈ ਜਾ ਰਹੀ ਹੈ, ਇੰਨਾ ਆਸਾਨ ਨਹੀਂ ਹੈ। ਔਰ ਦੂਸਰੇ ਤਰਫ ਜਦੋਂ ਬੰਦੇ ਦੇ ਉੱਤੇ ਖੁਦ ਦੇ ਉੱਤੇ ਰਿਸ਼ਵਤ ਲੈਣ ਦੇ ਇਲਜ਼ਾਮ ਨੇ, ਉਸ ਦਾ ਕੋਈ ਆਪਣਾ ਰਿਕਾਰਡ ਅਜਿਹਾ ਨਹੀਂ ਹੈ ਕਿ ਉਹ ਕੋਈ ਸਿਸਟਮ ਦੇ ਖਿਲਾਫ ਲੜਨ ਵਾਲਾ ਬੰਦਾ ਹੈ, ਕੋਈ ਬਹੁਤ ਵੱਡਾ ਇਮਾਨਦਾਰ ਬੰਦਾ ਹੈ। ਉਸ ਦਾ ਪੁਰਾਣਾ ਟਰੈਕ ਰਿਕਾਰਡ ਅਜਿਹਾ ਹੈ ਕਿ ਉਸਨੇ ਸਿਸਟਮ ਦੇ ਨਾਲ ਮੱਥਾ ਲਾਉਣ ਦੀ ਕੋਸ਼ਿਸ਼ ਕੀਤੀ ਹੋਵੇ, ਲੜਾਈ ਲੜਨ ਦੀ ਕੋਸ਼ਿਸ਼ ਕੀਤੀ ਹੋਵੇ, ਅਜਿਹਾ ਵੀ ਕਿਤੇ ਸਾਹਮਣੇ ਨਹੀਂ ਆਉਂਦਾ। ਦੂਸਰੀ ਗੱਲ, ਆਮ ਤੌਰ ਤੇ ਜਦੋਂ ਵੀ ਅਦਾਲਤਾਂ ਦੇ ਵਿੱਚ ਕੋਈ ਪਟੀਸ਼ਨ ਪਾਈ ਜਾਂਦੀ ਹੈ, ਕਿਸੇ ਦੇ ਉੱਪਰ ਦੋਸ਼ ਲਾਏ ਜਾਂਦੇ ਨੇ, ਤਾਂ ਦੋਸ਼ ਲਾਉਣ ਵਾਲੇ ਤੇ ਇਹ ਵਜ਼ਨ ਹੁੰਦਾ ਹੈ ਕਿ ਉਸਨੇ ਪ੍ਰੂਵ ਕਰਨਾ ਹੁੰਦਾ ਹੈ ਕਿ ਹਾਂ, ਇਹ ਦੋਸ਼ ਮੇਰੇ ਸਹੀ ਨੇ, ਨਾ ਕਿ ਦੂਸਰੇ ਧੜੇ ਨੇ ਇਸ ਗੱਲ ਦਾ ਸਬੂਤ ਦੇਣਾ ਹੁੰਦਾ ਹੈ ਕਿ ਮੇਰੇ ਤੇ ਦੋਸ਼ ਗਲਤ ਲਾਏ ਗਏ ਨੇ। ਲੇਕਿਨ ਇੱਥੇ ਜਿਹੜੀ ਪਟੀਸ਼ਨ ਹੈ, ਉੱਥੇ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਹੈ ਕਿ ਜਿਸ ਮਹਿਕਮੇ ਦੇ ਖਿਲਾਫ ਮੈਂ ਆਪਣੇ ਆਪ ਨੂੰ ਫਸਾਉਣ ਦਾ ਦੋਸ਼ ਲਾ ਰਿਹਾ ਹਾਂ ਕਿ ਇਸ ਪੁਲਿਸ ਮਹਿਕਮੇ ਨੇ, ਪੰਜਾਬ ਪੁਲਿਸ ਨੇ ਮੈਨੂੰ ਫਸਾਇਆ, ਉਸੇ ਮਹਿਕਮੇ ਦੇ ਐਸਐਸਪੀਆਂ ਨੇ ਮੈਨੂੰ ਜਾਣਕਾਰੀ ਦੇ ਦਿੱਤੀ ਕਿ ਪੂਰੇ ਪੰਜਾਬ ਦੇ ਵਿੱਚ ਤਿੰਨ ਸੌ ਤੋਂ ਵੱਧ ਐਫ ਆਈ ਆਰਾਂ ਇਸ ਤਰ੍ਹਾਂ ਦੀਆਂ ਜਾਲੀ ਰਜਿਸਟਰ ਕੀਤੀਆਂ ਗਈਆਂ ਨੇ ਜਾਂ ਅਸਲੀ ਐਫ ਆਈ ਆਰਾਂ ਨੇ, ਪਰ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜਾ ਰਹੀ, ਕਾਰਵਾਈ ਨੂੰ ਦਬਾਇਆ ਜਾ ਰਿਹਾ ਹੈ। ਔਰ ਉਹ ਜਾਣਕਾਰੀ ਉਸੇ ਪੁਲਿਸ ਦੇ ਅਫਸਰਾਂ ਨੇ ਇਸ DSP ਨੂੰ ਦੇ ਦਿੱਤੀ। ਇਸ ਦੇ ਉੱਤੇ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜ੍ਹੇ ਹੁੰਦੇ ਨੇ ਕਿ ਫਿਰ ਅਦਾਲਤਾਂ ਨੂੰ ਜਾਂ ਅਦਾਲਤਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ, ਅਦਾਲਤਾਂ ਨੂੰ ਇਸ ਤਰੀਕੇ ਨਾਲ ਵਰਤਿਆ ਜਾ ਰਿਹਾ ਹੈ ਕਿ ਕੋਈ ਨਾ ਕੋਈ ਸਵਾਲ ਇਸ ਤਰੀਕੇ ਦੇ ਖੜ੍ਹੇ ਕਰੋ ਤਾਂ ਕਿ ਪੁਲਿਸ ਤੇ ਪ੍ਰਸ਼ਾਸਨ ਤੇ ਦਬਾਅ ਬਣਾਇਆ ਜਾ ਸਕੇ ਕਿ ਮੇਰੇ ਉੱਤੇ ਜਿਹੜੀ ਪੈਰਵਾਈ ਹੋ ਰਹੀ ਹੈ ਉਹਨੂੰ ਨਾ ਕੀਤੀ ਜਾਵੇ ਜਾਂ ਮੇਰੇ ਤੇ ਦਬਾਅ ਬਣਾ ਕੇ ਕਿਸੇ ਨਾ ਕਿਸੇ ਤਰੀਕੇ ਦੀ ਸੈਟਲਮੈਂਟ ਕਰ ਲਈ ਜਾਵੇ। ਲੇਕਿਨ ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਆਮ ਤੌਰ ਤੇ ਜਦੋਂ ਵੀ ਕੋਈ ਕੇਸ ਹੁੰਦਾ ਹੈ ਤਾਂ ਅਦਾਲਤਾਂ ਬਹੁਤ ਜ਼ਿਆਦਾ ਵਿਚਾਰ ਕਰਕੇ ਹੀ ਉਸ ਕੇਸ ਨੂੰ ਐਕਸੈਪਟ ਕਰਦੀਆਂ ਨੇ। ਪਰ ਇਸ DSP ਦੇ ਕੇਸ ਦੇ ਵਿੱਚ ਜਦੋਂ ਇਸ ਤੇ ਐਫ ਆਈ ਆਰ ਹੋਈ, ਪੰਤਾਲੀ ਲੱਖ ਦੀ ਰਿਸ਼ਵਤ ਦੇ ਦੋਸ਼ ਲੱਗੇ, ਤਾਂ ਇਹ ਗ੍ਰਿਫਤਾਰ ਨਹੀਂ ਹੋਇਆ, ਇਹ ਉੱਥੋਂ ਐਬਸਕੌਂਡਿੰਗ ਹੋ ਗਿਆ, ਭਗੌੜਾ ਹੋ ਗਿਆ, ਭੱਜ ਗਿਆ। ਔਰ ਜਦੋਂ ਇੱਕ ਭਗੌੜਾ ਵਿਅਕਤੀ ਅਦਾਲਤ ਦੇ ਵਿੱਚ ਹਾਈ ਕੋਰਟ ਜਾਂਦਾ ਹੈ ਇਹ ਕਹਿਣ ਦੇ ਲਈ ਕਿ ਮੇਰਾ ਕੇਸ ਸੀਬੀਆਈ ਨੂੰ ਦੇ ਦਿੱਤਾ ਜਾਵੇ, ਤਾਂ ਅਦਾਲਤ ਕਮ ਸੇ ਕਮ ਉਸ ਅਧਿਕਾਰੀ ਨੂੰ ਇਹ ਜ਼ਰੂਰ ਕਹਿੰਦੀ ਹੈ ਕਿ ਤੁਸੀਂ ਜਾਂਚ ਦੇ ਵਿੱਚ ਸ਼ਾਮਲ ਹੋਵੋ, ਤੁਸੀਂ ਪੇਸ਼ ਹੋਵੋ, ਫਿਰ ਅੱਗੇ ਦੀ ਕਾਰਵਾਈ ਬਾਰੇ ਸੋਚਾਂਗੇ। ਪਰ ਅਦਾਲਤ ਨੇ ਬਿਨਾਂ ਇਸ ਤਰ੍ਹਾਂ ਦੀ ਕੋਈ ਸ਼ਰਤ ਰੱਖੇ ਕੇਸ ਸੀਬੀਆਈ ਦੇ ਹਵਾਲੇ ਕਰਤਾ ਤੇ ਉਲਟਾ ਐਸਟੀਐਫ ਨੂੰ ਇਹ ਕਹਿ ਦਿੱਤਾ ਕਿ ਤੁਸੀਂ ਇਸ ਦੇ ਉੱਤੇ ਹੋਰ ਜਾਂਚ ਨਾ ਕਰੋ, ਹੋਰ ਕਾਰਵਾਈ ਨਾ ਕਰੋ। ਇਹ ਜਿਹੜਾ ਫੈਸਲਾ ਹੈ, ਇਸ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਨੇ। ਸੀਬੀਆਈ ਵੱਲੋਂ ਵੀ ਇਸ ਕੇਸ ਨੂੰ ਹਜੇ ਤੱਕ ਕੋਈ ਕਲੀਨ ਚਿੱਟ DSP ਨੂੰ ਨਹੀਂ ਦਿੱਤੀ ਗਈ ਕਿ ਉਹਨਾਂ ਦੇ ਉੱਤੇ ਕੋਈ ਝੂਠਾ ਕੇਸ ਬਣਾਇਆ ਗਿਆ ਸੀ ਜਾਂ ਝੂਠਾ ਉਹਨਾਂ ਦੇ ਉੱਤੇ ਦੋਸ਼ ਲਾਇਆ ਗਿਆ ਸੀ।
ਆਲਰੇਡੀ ਉਹ ਸਪੈਸ਼ਲ ਕੋਰਟ ਦੇ ਵਿੱਚ ਮਾਮਲਾ ਹੈ, ਅੱਠ ਅਗਸਤ ਨੂੰ ਕਿਹਾ ਜਾ ਰਿਹਾ ਉਹਦੀ ਤਰੀਕ ਹੈ। ਫਿਰ ਇੱਕ ਹੋਰ ਪੀ I L ਪਾ ਦੇਣੀ ਹਾਈ ਕੋਰਟ ਦੇ ਵਿੱਚ ਇਸ ਤਰ੍ਹਾਂ ਦੇ ਦੋਸ਼ ਲਗਾ ਕੇ, ਜਿੱਥੇ ਸਪੋਰਟਿੰਗ ਐਵੀਡੈਂਸ ਦੇ ਨਾਮ ਤੇ ਕੁਛ ਨਹੀਂ, ਸਿਰਫ ਦੋਸ਼ ਨੇ ਕਿ ਪੰਜਾਬ ਸਰਕਾਰ ਦੇ ਕੋਲ ਇੰਨੀਆਂ ਐਫ ਆਈ ਆਰਾਂ ਦਰਜ ਨੇ ਇੱਕ ਖਾਸ ਕੰਪਨੀ ਦੇ ਖਿਲਾਫ ਇੱਕ ਖਾਸ ਦਵਾਈ ਨੂੰ ਲੈ ਕੇ, ਤੇ ਉਹਦੇ ਉੱਤੇ ਕੋਈ ਐਕਸ਼ਨ ਨਹੀਂ ਹੋ ਰਿਹਾ। ਉੱਥੇ ਵੀ ਹਾਈ ਕੋਰਟ ਵੱਲੋਂ ਕੋਈ ਇਸ ਤੇ ਸਪੋਰਟਿੰਗ ਡਾਕੂਮੈਂਟ ਜਾਂ ਸਬੂਤ ਨਹੀਂ ਮੰਗੇ ਗਏ, ਸਗੋਂ ਸਰਕਾਰ ਨੂੰ ਹੀ ਨੋਟਿਸ ਦੇ ਦਿੱਤਾ ਗਿਆ ਕਿ ਤੁਸੀਂ ਆਓ ਤੇ ਇਹਨਾਂ ਦੋਸ਼ਾਂ ਦੇ ਉੱਪਰ ਕੀ ਤੁਹਾਡਾ ਜਵਾਬ ਹੈ, ਉਹ ਜਵਾਬ ਦਾਖਲ ਕਰੋ। ਇਹਨਾਂ ਸਾਰੀਆਂ ਚੀਜ਼ਾਂ ਤੇ ਪ੍ਰਸ਼ਨ ਉੱਠਣਾ ਤਾਂ ਲਾਜ਼ਮੀ ਹੈ। ਇਹ ਨਹੀਂ ਹੈ ਕਿ ਅਦਾਲਤਾਂ ਨੂੰ ਪਹਿਲਾਂ ਕਦੇ ਵਰਤਿਆ ਨਹੀਂ ਗਿਆ ਜਾਂ ਇਸ ਤਰੀਕੇ ਨਾਲ ਅਫਸਰਾਂ ਵੱਲੋਂ ਕਦੇ ਦਬਾਅ ਪਾਉਣ ਦੇ ਜਾਂ ਝੂਠੇ ਐਲੀਗੇਸ਼ਨ ਨਹੀਂ ਲਾਏ ਗਏ ਜਾਂ ਅਫਸਰਾਂ ਦੇ ਉੱਤੇ ਝੂਠੇ ਐਲੀਗੇਸ਼ਨ ਨਹੀਂ ਲਾਏ ਗਏ। ਅਸੀਂ ਕਿਸੇ ਵੀ ਪੱਖ ਦਾ ਹਿਮਾਇਤ ਨਹੀਂ ਕਰ ਰਹੇ, ਕਿਸੇ ਵੀ ਧੜੇ ਦਾ ਪੱਖ ਨਹੀਂ ਪੂਰ ਰਹੇ। ਪਿੱਛੇ ਜੇ ਤੁਹਾਨੂੰ ਯਾਦ ਹੋਣਾ ਹੈ, ਇੱਕ ਇਸੇ ਤਰੀਕੇ ਨਾਲ ਪੰਜਾਬ ਪੁਲਿਸ ਦੀ ਲੇਡੀ ਇੰਸਪੈਕਟਰ ਸੀ ਜਿਸ ਦੇ ਉੱਤੇ ਕਾਫੀ ਦੋਸ਼ ਸੀ। ਉਸ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਮੈਂ ਸੌ ਕਰੋੜ ਦਾ ਇੱਕ ਕੇਸ ਅਨਅਰਥ ਕੀਤਾ ਹੈ ਜਿੱਥੇ ਫਰਜ਼ੀ ਕਾਲ ਸੈਂਟਰ ਬਣਾ ਕੇ ਲੋਕਾਂ ਨਾਲ ਲੁੱਟ ਹੋ ਰਹੀ ਸੀ। ਉਸ ਵੱਲੋਂ ਵੀ ਇੱਕ ਆਈ ਪੀ ਐਸ ਮਹਿਲਾ ਅਧਿਕਾਰੀ ਤੇ ਦੋਸ਼ ਲਾ ਦਿੱਤੇ ਗਏ ਸੀ, ਜੋ ਕਿ ਸਰਕਾਰ ਦੇ ਵਿੱਚ ਮੰਤਰੀ ਦੀ ਪਤਨੀ ਹਨ। ਉਸ ਦਾ ਵੀ ਅੱਗੇ ਅੱਜ ਤੱਕ ਕੀ ਹੋਇਆ, ਕੀ ਨਿਕਲਿਆ, ਕੋਈ ਇਸ ਤਰੀਕੇ ਦੇ ਦੋਸ਼ ਸਾਬਿਤ ਨਹੀਂ ਹੋਏ ਕਿ ਉਹਨਾਂ ਵੱਲੋਂ ਕੋਈ ਦਬਾਅ ਬਣਾਇਆ ਗਿਆ ਸੀ ਜਾਂ ਕੋਈ ਇਸ ਤਰੀਕੇ ਦੀ ਹਰਕਤ ਕੀਤੀ ਗਈ ਸੀ। ਪਰ ਫਿਰ ਵੀ ਕੁਝ ਦਿਨ ਵਾਸਤੇ ਸੁਰਖੀਆਂ ਜ਼ਰੂਰ ਬਣਦੀਆਂ ਨੇ, ਸਰਕਾਰਾਂ ਤੇ ਦਬਾਅ ਜ਼ਰੂਰ ਬਣਦੇ ਨੇ, ਲੋਕਾਂ ਦੇ ਨਾਮ ਖਰਾਬ ਜ਼ਰੂਰ ਹੁੰਦੇ ਨੇ, ਨਾਮਾਂ ਤੇ ਧੱਬੇ ਲੱਗਦੇ ਨੇ, ਪਰ ਇਸ ਦਾ ਨਿਕਲਦਾ ਕੁਛ ਨਹੀਂ, ਇਸੇ ਤਰੀਕੇ ਨਾਲ ਚੱਲਿਆ ਜਾਂਦਾ। ਫਿਰ ਲੋਕ ਕਿਸ ਤੇ ਵਿਸ਼ਵਾਸ ਕਰਨ? ਕੀ ਲੋਕ ਸਰਕਾਰਾਂ ਤੇ ਵਿਸ਼ਵਾਸ ਕਰਨ? ਕੀ ਲੋਕ ਪੁਲਿਸ ਤੇ ਵਿਸ਼ਵਾਸ ਕਰਨ? ਕੀ ਲੋਕ ਅਦਾਲਤਾਂ ਤੇ ਵਿਸ਼ਵਾਸ ਕਰਨ? ਕਿਸੇ ਤੇ ਵੀ ਪੂਰੇ ਤਰੀਕੇ ਨਾਲ ਵਿਸ਼ਵਾਸ ਹੁਣ ਬਣਿਆ ਨਹੀਂ ਰਹਿ ਗਿਆ ਹੈ। ਹਰ ਧਿਰ ਦੇ ਉੱਤੇ ਹੀ ਸਵਾਲੀਆ ਨਿਸ਼ਾਨ ਉੱਠਦੇ ਹਨ। ਇਸੇ ਕਰਕੇ ਹੀ ਲੋਕ ਜਿਹੜੇ ਨੇ ਉਹ ਇੰਨੇ ਵੱਡੀ ਬੇਵਿਸ਼ਵਾਸੀ ਦੇ ਵਿੱਚੋਂ ਨਿਕਲ ਰਹੇ ਨੇ ਕਿ ਕਿਸੇ ਵੀ ਚੀਜ਼ ਨੂੰ ਪੂਰਨ ਤੌਰ ਤੇ ਸੱਚ ਨਹੀਂ ਮੰਨਿਆ ਜਾ ਸਕਦਾ, ਕਿਸੇ ਵੀ ਸੰਸਥਾ ਦੇ ਉੱਤੇ ਪੂਰਨ ਤੌਰ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਸ ਤਰੀਕੇ ਦੀ ਅਜੀਬ ਸਥਿਤੀ ਬਣੀ ਹੋਈ ਹੈ। ਉਮੀਦ ਕਰਦੇ ਹਾਂ ਕਿ ਅਦਾਲਤਾਂ ਆਪਣੇ ਕੰਮ ਨੂੰ ਹੋਰ ਸੀਰੀਅਸਲੀ ਲੈਣਗੀਆਂ। ਜੋ ਪ੍ਰਸ਼ਨ ਉੱਠਦੇ ਨੇ, ਜੋ ਉਹਨਾਂ ਦੇ ਸਾਹਮਣੇ ਪਟੀਸ਼ਨਾਂ ਆਉਂਦੀਆਂ ਨੇ, ਉਹਨਾਂ ਦਾ ਸਮੇਂ ਰਹਿੰਦੇ ਹੀ ਨਿਪਟਾਰਾ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਹੈ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਨਾ ਕਿਸੇ ਸੰਸਥਾ ਤੇ ਬਚਿਆ ਰਹਿ ਸਕੇ, ਬਰਕਰਾਰ ਰਹਿ ਸਕੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।